ਨੀਂਹ ਪੱਥਰ ਰੱਖਣ ਤੇ ਭਖੀ ਸਿਆਸਤ, ਸਪੀਕਰ ਕੋਲ ਪੁੱਜੀ ਸ਼ਿਕਾਇਤ। ਹਲਕਾ ਭੁਲੱਥ ਵਿੱਚ ਨੀਂਹ ਪੱਥਰ ਰੱਖਣ ਨੂੰ ਲੈ ਕੇ ਇੱਕ ਵਾਰ ਫਿਰ ਸਿਆਸਤ ਭਖਦੀ ਨਜ਼ਰ ਆ ਰਹੀ ਹੈ, ਜਿਸ ਦਾ ਅੰਦਾਜ਼ਾ ਵਿਧਾਇਕ ਸੁਖਪਾਲ ਸਿੰਘ ਖਹਿਰਾ ਵੱਲੋਂ ਵਿਧਾਨ ਸਭਾ ਦੇ ਸਪੀਕਰ ਨੂੰ ਕੀਤੀ ਸ਼ਿਕਾਇਤ ਤੋਂ ਲਗਾਇਆ ਜਾ ਸਕਦਾ ਹੈ। ਦਰਅਸਲ ਬੀਤੀ ਅੱਠ ਜੁਲਾਈ ਨੂੰ ਆਪ ਦੇ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨ ਘੁੰਮਣ ਵੱਲੋਂ ਨਡਾਲਾ ਵਿਖੇ ਵੱਖ-ਵੱਖ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਗਏ ਸਨ, ਪਰੰਤੂ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨ ਸਿੰਘ ਸਣੇ ਇਸ ਮਾਮਲੇ 'ਚ ਸ਼ਾਮਲ ਐਸਡੀਐਮ ਭੁਲੱਥ ਅਤੇ ਈਓ ਦੀ ਸ਼ਿਕਾਇਤ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਕੋਲ ਕਰ ਦਿੱਤੀ ਹੈ ਅਤੇ ਜਾਂਚ ਦੀ ਮੰਗ ਕੀਤੀ ਹੈ। ਦਰਅਸਲ ਵਿਧਾਇਕ ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਅਜਿਹਾ ਕਰਨਾ ਮੇਰੇ ਅਧਿਕਾਰਾਂ ਦੀ ਘੋਰ ਉਲੰਘਣਾ ਹੈ।
ਉਹ ਮੈਂ ਲਿਖ ਦਿੱਤਾ ਜੀ ਸਪੀਕਰ ਸਾਹਿਬ ਨੂੰ, ਹੁਣ ਦੇਖਦੇ ਕਿ ਉਹ ਅੱਗੇ ਕਾਰਵਾਈ ਕੀ ਕਰਦੇ ਆ। ਕਾਰਨ ਇਹ ਹੈਗਾ ਕਿ ਜਿਹੜਾ ਜਿਹੜੇ ਲੋਕ ਕਦੀ ਮੈਂਬਰ ਪੰਚਾਇਤ ਵੀ ਨਹੀਂ ਇਲੈਕਟ ਹੋਏ, ਜਿਹੜੇ ਕਦੀ ਕਾਉਂਸਲਰ ਨਹੀਂ ਬਣੇ ਜ਼ਿੰਦਗੀ 'ਚ, ਜਿਹੜੇ ਆਪਣੇ ਵਾਰਡ ਵਿੱਚੋਂ ਹਰ ਵਾਰ ਵੋਟਾਂ 'ਚ ਹਾਰ ਜਾਂਦੇ ਨੇ, ਅਗਰ ਉਹ ਨੀਂਹ ਪੱਥਰ ਰੱਖਣਗੇ ਲੋਕੀ ਇਸ ਤਰ੍ਹਾਂ ਦੇ, ਤਾਂ ਇਹਦਾ ਗਲਤ ਪ- ਇੱਕ ਨਵਾਂ ਰਿਵਾਜ ਸੈੱਟ ਹੋ ਜਾਏਗਾ ਤੇ ਕੱਲ੍ਹ ਨੂੰ ਜਿਹੜਾ ਕੋਈ ਉੱਠੇਗਾ ਉਹ ਕਹੇਗਾ ਜੀ ਮੈਂ ਹਰ ਕੰਮ ਦੇ, ਸਰਕਾਰੀ ਕੰਮ ਦੇ ਮੈਂ ਰੱਖਣੇ। ਇਹ ਇੱਕ ਅ, ਜਿੱਦਾਂ ਕਹਿੰਦੇ ਕਿ ਇਲੈਕਟਿਡ ਰਿਪਰੈਜ਼ੈਂਟੇਟਿਵ ਦੇ ਪ੍ਰਿਵਿਲੇਜੇਸ ਦਾ ਉਲੰਘਣ ਹੈ, ਉਹਦੇ ਜਿਹੜੇ ਅ, ਉਹਦਾ ਉਹਨਾਂ ਦੇ ਜਿਹੜੇ ਅਧਿਕਾਰ ਖੇਤਰ ਆ ਉਹਦਾ ਇੱਕ ਹਨਨ ਆ। ਇਸ ਕਰਕੇ ਮੈਂ ਸਪੀਕਰ ਨੂੰ ਚਿੱਠੀ ਲਿਖੀ। ਸਪੀਕਰ ਚਾਹ ਭਾਵੇਂ ਕਿ ਇਹਨਾਂ ਦੀ ਪਾਰਟੀ ਦਾ, ਪਰ ਮੈਂ ਉਮੀਦ ਕਰਦਾ ਕਿ ਕੁਲਤਾਰ ਸਿੰਘ ਸੰਧਵਾਂ ਇਸ ਤਰ੍ਹਾਂ ਦੀ ਗਲਤ ਪ੍ਰਕਿਰਿਆ ਨੂੰ ਰੋਕਣਗੇ। ਇਹ ਗੈਰ ਕਾਨੂੰਨੀ ਆ, ਅਨਕਨਸਟੀਟਿਊਸ਼ਨਲ ਆ, ਇਲੀਗਲ ਆ। ਅੱਜ ਨਹੀਂ ਰੋਕਣਗੇ, ਕੱਲ੍ਹ ਨੂੰ ਸਾਡੀ ਸਰਕਾਰ ਬਣੇਗੀ, ਇਹਦਾ ਸਾਰਾ ਹਿਸਾਬ ਜਿਹੜੇ ਅਫਸਰਸ ਇੱਥੇ ਗਲਤ ਕੰਮ ਕਰ ਰਹੇ ਨੇ ਉਹਨਾਂ ਨੂੰ ਇਹਦਾ ਹਿਸਾਬ ਜਿਹੜਾ ਅਲਟੀਮੇਟਲੀ ਦੇਣਾ ਪਵੇਗਾ ਲੋਕਾਂ ਦੀ ਕਚਹਿਰੀ ਵਿੱਚ। ਧੰਨਵਾਦ ਜੀ।
ਉਧਰ ਦੂਜੇ ਪਾਸੇ ਜਦੋਂ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਖਿਆ ਕਿ
ਕੰਮ ਕੀਤੇ ਨਹੀਂ, ਮਤਲਬ ਉਹ ਹੁਣ ਤੁਹਾਡੀ ਹੀ ਲਾਈ ਖਬਰ ਆ, ਉਹਦੇ ਤੇ ਕਿਹਾ ਕਿ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਹੈ। ਤੇ ਜੇ ਕੰਮ ਲੋਕਾਂ ਦੀ ਭਲਾਈ ਵਾਲਾ ਹੋ ਰਿਹਾ ਤੇ ਉਹਨਾਂ ਨੂੰ ਕੀ ਦਿੱਕਤ ਹੈ? ਦੂਜੀ ਇਹ ਗੱਲ ਹੈ, ਜਿਹੜੀ ਬੇਸ ਤੇ ਉਹਨਾਂ ਨੇ ਉਹ ਸ਼ਿਕਾਇਤ ਕੀਤੀ ਹੈ, ਉਹ ਪਾਰਲੀਮੈਂਟ ਦੀ ਜ਼ਰੂਰ ਬ੍ਰੀਚ ਆਫ ਪ੍ਰਿਵਿਲੇਜੇਸ ਹੁੰਦੀਆਂ ਆ, ਐਮਐਲਏ ਦੀਆਂ ਹੁੰਦੀਆਂ ਹੀ ਨਹੀਂ। ਇੱਕ ਵਾਰੀ ਰੂਲ ਜ਼ਰੂਰ ਪੜ੍ਹ ਲੈਣ, ਸਪੀਕਰ ਸਾਹਿਬ ਉੱਤੇ ਡਿਸਾਈਡ ਕਰ ਲੈਣ ਜੋ ਕਰਨਾ ਆ। ਨਾਲੇ ਕੰਮ ਤੇ ਲੋਕਾਂ ਦੇ ਹੋ ਰਹੇ ਆ। ਨਾਲੇ ਦੂਜੀ ਗੱਲ ਆ, ਜਿਹੜਾ ਨੀਂਹ ਪੱਥਰ ਰੱਖਿਆ ਗਿਆ ਹੈ ਉਹ ਕੱਲਾ ਹਲਕਾ ਇੰਚਾਰਜ ਵੱਲੋਂ ਨਹੀਂ, ਮੈਂ director Punjab Water Resources Management Board ਦਾ ਵੀ ਡਾਇਰੈਕਟਰ ਆ, ਤੇ ਉੱਤੇ ਨੀਂਹ ਪੱਥਰ ਚੱਜ ਨਾਲ ਪੜ੍ਹਨ, ਉਹਨਾਂ ਨੂੰ ਪਤਾ ਲੱਗੇ ਕਿ ਕਿਸ ਤਰੀਕੇ ਦਾ ਕਿੱਦਾਂ ਇਹ ਇਲੀਗਲ ਕਿੱਦਾਂ ਹੋ ਗਿਆ। ਨਾਲੇ ਦੂਜੀ ਗੱਲ ਆ, ਲੀਗਲ ਇਲੀਗਲ ਬਾਅਦ ਦੀ ਗੱਲ, ਮੈਂ ਹਰ ਪਿੰਡ ਜਾ ਕੇ ਜਦੋਂ ਇਲੈਕਸ਼ਨ ਸੀ ਸਾਰਿਆਂ ਨੂੰ ਇਹ ਕਹਿੰਦਾ ਸੀਗਾ ਕਿ ਜਿਹੜਾ ਹੱਥ ਆਪਾਂ ਇਸ ਕਰਕੇ ਚੁਣਿਆ ਸੀਗਾ ਵੋਟਾਂ ਪਾ ਕੇ ਕਿ ਸਾਡੇ ਕੰਮ ਕਰਾਊਗਾ, ਚਿੱਠੀਆਂ ਸਾਡੇ ਹੱਕ 'ਚ ਲਿਖੂਗਾ, ਸਾਡੇ ਕੰਮ ਲਈ ਲਿਖੂਗਾ, ਉਹ ਚਿੱਠੀਆਂ ਹੁਣ ਤੁਹਾਡੇ ਕੰਮ ਡਕਾਉਣ ਲਈ ਲਿਖਾ ਰਿਹਾ ਆ। ਤੇ ਇਹ ਉਹਦਾ ਸਬੂਤ ਹੈ ਜਿੰਦਾ ਜਾਗਦਾ ਕਿ ਉਹਨਾਂ ਦੀ ਹੈਂਕੜ, ਉਹਨਾਂ ਦੀ ਹਉਮੈ ਇੱਡੀ ਵੱਡੀ ਹੈ ਕਿ ਭੁਲੱਥ 'ਚ ਜਿਹੜੇ ਕੰਮ ਆ ਉਹ ਉਹਨਾਂ ਆਪ ਤੇ ਕਰਨੇ ਨਹੀਂ, ਦੂਜਾ ਕੋਈ ਨਾ ਕਰ ਜਾਵੇ, ਮੇਰੇ ਥਰੂ ਹੋਵੇ ਜੋ ਹੋਵੇ, ਆਪ ਉਹਨਾਂ ਕਰਨਾ ਨਹੀਂ। ਇਸ ਕਰਕੇ ਆਪਾਂ ਉੱਥੇ ਉੱਥੇ ਬੈਠੇ ਆ। ਤੇ ਲਗਭਗ ਜਿੱਦਾਂ ਕਹਿੰਦੇ ਹੁੰਦੇ ਨਾ ਸਿਚੁਏਸ਼ਨ ਆ, ਇਸ ਥਾਂ ਦੀ, ਭੁਲੱਥ ਹਲਕੇ ਦੀ, ਇਹਨਾਂ ਨੇ ਜਿਹੜਾ ਪਿੱਛੋਂ ਸਾਨੂੰ ਗਿਫਟ ਦਿੱਤਾ ਆ, ਜਿਹੜਾ ਹਲਕਾ ਆ, ਉਹ ਲਗਭਗ ਬੈਂਕਰਪਟ ਹੋਣ ਵਾਲਾ ਹੈ। ਹਰ ਕੰਮ ਜਿਹੜਾ ਪੈਂਡਿੰਗ ਹੀ ਚੱਲੀ ਜਾਂਦਾ ਤੇ ਲਗਾਤਾਰ ਆ ਮੈਨੂੰ ਜਦੋਂ ਦਾ ਮੈਂ ਹਲਕਾ ਇੰਚਾਰਜ ਲੱਗਾ ਆ, ਮੈਂ ਤਾਂ ਸਟਰਗਲ ਕਰ ਰਿਹਾ ਇਸ ਚੀਜ਼ ਦੇ ਨਾਲ ਕਿ ਕਿੱਦਾਂ ਇਹ ਇੰਨੇ ਘੱਟ ਟਾਈਮ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਇਹਨਾਂ ਨੂੰ ਕੰਪਲੀਟ ਕਰਕੇ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਪ੍ਰੋਵਾਈਡ ਕਰਾਈਆਂ ਜਾ ਸਕਣ, ਤੇ ਉਹਦੇ ਵਿੱਚ ਇਹ ਉੱਤੋਂ ਜਿਹੜੇ ਆ ਉਹ ਝੜਿੱਕੇ ਤੇ ਰੋੜਾ ਬਣਨ ਦੀ ਕੋਸ਼ਿਸ਼ ਕਰ ਰਹੇ ਆ। ਅਲਟੀਮੇਟਲੀ ਵੇਖੋ ਜੀ, ਇਹਦੇ 'ਚ ਜੇ ਕਿਸੇ ਦਾ ਨੁਕਸਾਨ ਹੈ ਨਾ ਜੀ, ਨੁਕਸਾਨ ਪਬਲਿਕ ਦਾ, ਕੰਮ ਪਬਲਿਕ ਦੇ ਫਾਇਦੇ ਲਈ ਕਰਾ ਰਹੇ ਆ, ਇਹ ਉਹਦਾ ਕੰਮ ਡਕਾ ਰਹੇ ਆ। ਬਸ ਇਹਨਾਂ ਨੂੰ ਇਹ ਸੋਚਣਾ ਚਾਹੀਦਾ। ਬਾਕੀ ਵੈਸੇ ਮੈਨੂੰ ਪਤਾ ਹੀ ਹੈ ਇਹਨਾਂ ਦੀ ਸੋਚ ਕੀ ਹੈ। ਮੈਂ ਅੱਗੇ ਵੀ ਕਹਿਣਾ, ਮੈਂ ਇਸ ਬੰਦੇ ਦੀ ਨੀਅਤ ਤੇ ਨੀਤੀ ਦੇ ਖਿਲਾਫ ਆ, ਤੇ ਇਹੀ ਗੱਲ ਹੈ। ਨੀਅਤ ਇਹ ਆ ਕਿ ਕ- ਕੋਈ ਹੋਰ ਕਰਾਵੇ ਨਾ, ਮੈਂ ਹੀ ਰਵਾਂ, ਮੈਂ ਹੀ ਛਾਇਆ ਰਵਾਂ, ਤੇ ਨੀਤੀ ਤੁਸੀਂ ਦੇਖ ਲਈ ਆ ਜਿਹੜੀ ਚਿੱਠੀ ਹੈ, ਨੀਤੀ ਦਾ ਉਹਦਾ ਸਬੱਬ। Thank you.